ਹਾਂਜੀ, ਇਹ ਟਰੈਕਟਰ ਜਿਹੜਾ ਤੁਸੀਂ ਵੇਖ ਰਹੇ ਹੋ ਪਿੰਡ ਜੌਲਾਂ ਗੋਇੰਦਵਾਲ ਤੋਂ ਆਇਆ ਹੋਇਆ ਹੋਲੇ ਮਹੱਲੇ ਤੇ, ਤੇ ਹਰ ਇੱਕ ਦੀ ਖਿੱਚ ਦਾ ਕੇਂਦਰ ਬਣਿਆ ਹੋਇਆ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਆਹ ਦੇਖੋ ਜੀ, ਟਾਇਰ ਕਾਫੀ ਵੱਡੇ ਵੱਡੇ ਨੇ ਇਸ ਟਰੈਕਟਰ ਦੇ। ਆਹ ਦੇਖੋ, ਕਾਫੀ ਵੱਡੇ ਟਾਇਰ ਨੇ, ਦੇਖ ਸਕਦੇ ਹੋ ਜਿਵੇਂ ਕਿ ਛੇ ਸੌ ਸੱਤਰ ਆਰ ਤੀਹ, ਕਾਫੀ ਵੱਡੇ ਟਾਇਰ ਨੇ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਆਹ ਦੇਖੋ ਜੀ, ਜਿਹੜਾ ਟਰੈਕਟਰ ਹੈਗਾ ਨਿਊ ਹੋਲੈਂਡ ਛਪੰਜਾ ਸੌ ਤੀਹ। ਹਾਂਜੀ, ਬਹੁਤ ਹੀ ਵਧੀਆ ਤਿਆਰ ਕੀਤਾ ਹੋਇਆ ਬਾਈਆਂ ਨੇ ਜਿਹੜੇ ਆਏ ਹੋਏ ਨੇ ਲੈ ਕੇ ਹੋਲੇ ਮਹੱਲੇ ਤੇ ਵੀਰ ਟਰੈਕਟਰ ਨੂੰ। ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਵੇਖ ਸਕਦੇ ਹੋ ਤੁਸੀਂ ਵੀਡੀਓ ਵਿੱਚ। ਆਹ ਦੇਖੋ ਜੀ, ਟਰਾਲੀ ਬੜੀ ਸੋਹਣੀ ਤਿਆਰ ਕੀਤੀ ਹੋਈ ਆ ਜਹੌਲ ਇੱਕ ਇੱਕੀ ਵਾਲੇ। ਹਾਂਜੀ, ਅੱਗੇ ਦੇ ਦਿਖਾਉਂਦਾ ਤੁਹਾਨੂੰ ਟਰਾਲੀ ਬਹੁਤ ਹੀ ਵਧੀਆ ਤਿਆਰ ਕੀਤੀ ਹੋਈ ਆ। Do don't ਕਨੋ ਦੇ ਕਨੋ ਇਸ ਦੇਖੀ ਮੜੇ ਵੀਰੇ। ਹਾਂਜੀ, ਤੁਸੀਂ ਵੇਖ ਸਕਦੇ ਹੋ ਨਾ ਟਰਾਲੀ ਬੜੀ ਹੀ ਸੋਹਣੇ ਤਰੀਕੇ ਨਾਲ ਤਿਆਰ ਕੀਤੀ ਹੋਈ ਹੈ, ਜਿਵੇਂ ਕਿ ਹੀਟਰ ਵਗੈਰਾ ਤੇ ਐਲ ਸੀ ਡੀ, ਏਸੀ ਵਗੈਰਾ ਸਾਰਾ ਕੁਝ। ਤੇ ਆਹ ਦੇਖੋ ਜੀ, ਡੈਕੋਰੇਸ਼ਨ ਬਾ ਕਮਾਲ ਕੀਤੀ ਹੋਈ ਹੈ ਟਰਾਲੀ ਦੇ ਵਿੱਚ। ਤੇ ਟਰਾਲੀ ਦੇ ਵਿੱਚ ਨਾ ਆਹ ਤੁਸੀਂ ਵੇਖ ਸਕਦੇ ਹੋ ਕਮਾਲ ਹੀ ਕੀਤੀ ਹੋਈ ਆ ਬਾਈਆਂ ਨੇ, ਸੈਂਕ ਵਗੈਰਾ ਦੇਖੋ ਜੀ, ਕੈਮਰੇ ਤੇ ਐਲ ਸੀ ਡੀ, ਏਸੀ ਵੀ ਬਹੁਤ ਹੀ ਵਧੀਆ ਕੰਪਨੀ ਦਾ। ਦੇਖੋ ਜੀ, ਇੱਕ ਤਾਂ ਆਹ ਜਿਹੜਾ ਕੈਮਰਿਆਂ ਤੇ ਚੱਲ ਰਹੀ ਐਲ ਸੀ ਡੀ ਆ ਅਲੱਗ ਆ ਛੋਟੀ ਜਿਹੀ ਕਾ, ਬਹੁਤ ਹੀ ਵਧੀਆ ਤਿਆਰ ਕੀਤੀ ਹੋਈ ਹੈ ਟਰੈਲੀ। ਆਪਣਾ ਨਾਮ ਕੀ ਹੈ ਵੀਰ ਜੀ ਤੁਹਾਡਾ ਜੀ? ਨਾਮ ਕੀ ਹੈ ਜੀ ਤੁਹਾਡਾ? ਨਾਮ? ਹਾਂ, ਵੀਰ ਗੁਰਜੰਟ ਸਿੰਘ ਜੀ ਕਹਿੰਦੇ ਨੇ ਟਰੈਲੀ ਦੇ ਵਿੱਚ ਨਾ ਸਾਢੇ ਤਿੰਨ ਲੱਖ ਰੁਪਇਆ ਖਰਚਾ ਆਇਆ ਹੋਇਆ, ਜਿਵੇਂ ਤੁਸੀਂ ਵੇਖ ਰਹੇ ਹੋ ਇਸ ਸਮੇਂ। ਹਾਂਜੀ, ਵੀਰ ਜੀ ਹੁਣੀ ਕਹਿ ਰਹੇ ਨੇ ਗੁਰਜੰਟ ਬਾਈ ਜੀ, ਜਿਹੜੀ ਟਰੈਲੀ ਹੈ ਨਾ ਇਹ ਤਿੰਨ ਕੁਛ ਦੀ ਪਈ ਹੋਈ ਆ, ਵੀ ਸਮਝ ਲਓ ਸਾਢੇ ਤਿੰਨ ਉਹ ਹੋ ਗਿਆ, ਤਿੰਨ ਲੱਖ ਕੁਝ ਹੋ ਗਿਆ, ਸਾਢੇ ਛੇ ਸੱਤ ਲੱਖ ਦੇ ਵਿੱਚ ਪਈ ਹੋਈ ਹੈ ਟਰੈਲੀ ਇਹ। ਤੇ ਦੇਖ ਸਕਦੇ ਹੋ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕੀਤੀ ਹੋਈ ਹੈ ਟਰੈਲੀ। ਹਾਂਜੀ, ਡੈਕੋਰੇਸ਼ਨ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕੀਤੀ ਹੋਈ ਹੈ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ ਜਿਵੇਂ ਕਿ। ਹਾਂਜੀ, ਤੁਸੀਂ ਵੇਖ ਰਹੇ ਹੋ ਬਹੁਤ ਹੀ ਸੋਹਣੀ ਟਰੈਲੀ ਤਿਆਰ ਕੀਤੀ ਹੋਈ ਹੈ ਇਹ। ਹਰ ਇੱਕ ਇਨਸਾਨ ਇਸ ਟਰੈਲੀ ਦੇ ਨਾਲ ਫੋਟੋ ਕਰਵਾਉਣੀ ਚਾਹੁੰਦਾ ਏ, ਇੰਨੀ ਸੋਹਣੀ ਲੁੱਕ ਤਿਆਰ ਕੀਤੀ ਹੋਈ ਹੈ ਇਸ ਟਰੈਲੀ ਦੀ।
ਬਹੁਤ ਸ਼ਾਨਦਾਰ, ਬਹੁਤ
ਹਾਂਜੀ ਹਾਂਜੀ, ਕਿਹੜੀ ਜਗ੍ਹਾ ਤੇ ਵੀਰ ਜੀ ਤੁਸੀਂ?
ਗਵਾਲੀਅਰ ਤੋਂ।
ਗਵਾਲੀਅਰ ਤੋਂ ਅੱਛਾ ਜੀ, ਆਏ ਸਾਲ ਉਹਨਾਂ ਹੋਲੇ ਮਹੱਲੇ ਤੇ?
ਜੀ। ਪਹਿਲੀ ਵਾਰ ਆਏ ਹਾਂ।
ਪਹਿਲੀ ਵਾਰ। ਕਿਵੇਂ ਲੱਗਾ ਤੁਹਾਨੂੰ ਹੋਲਾ ਮਹੱਲਾ ਜੀ ਅਨੰਦਪੁਰ ਸਾਹਿਬ ਦਾ?
ਇਹ ਜੀ ਕਰਦਾ ਹਰ ਸਾਲ ਆਈਏ ਇੱਥੇ। ਇਹ ਮੈਂ ਲੱਤ ਇਹ ਲੱਤਾਂ ਭੱਜੀਆਂ ਹੀ ਫਿਰਦੀਆਂ ਆ, ਇੰਨਾ ਚੰਗਾ ਲੱਗਣ ਦਿਆ ਆ।
ਅੱਛਾ ਜੀ, ਜਿਵੇਂ ਕਿ ਲੋਕਾਂ ਦੀਆਂ ਹੋਲੀਆਂ ਦੇ ਖਾਲਸੇ ਦਾ ਹੋਲਾ ਇਹ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਸੁਣਿਆ ਸੀ ਅੱਜ ਅੱਜ ਆਪ ਦੇਖੀ ਵੇਖ ਲਿਆ ਅੱਜ ਆਹ ਨਜ਼ਾਰਾ, ਨਾ ਤੇ ਕਦੀ ਵੇਖ ਪਾਣਾ ਆ ਤੇ ਨਾ ਕਦੀ ਵੇਖਿਆ ਆ।
ਅੱਛਾ ਜੀ, ਹਾਂਜੀ, ਇਹ ਵੀਰ ਜੌਲਾਂ ਤੋਂ ਆਏ ਹੋਏ ਨਾ, ਦੇਖੋ ਟਰੈਲੀ ਵੀ ਨਾ ਬਾਈਆਂ ਨੇ ਕਮਾਲ ਕੀਤੀ ਹੋਈ ਹੈ ਨਾ ਵੀਰੇ, ਕੀ ਕਹਿਣਾ ਚਾਹੁੰਦੇ ਹੋ ਟਰਾਲੀ ਬਾਰੇ ਵੀਰੇ?
ਟਰਾਲੀ ਵਾਲੇ ਵੀਰ ਨੇ ਅੱਤ ਅੱਤ ਕੀਤੀ ਪਈ ਆ।
ਹਾਂਜੀ।
ਇਹਦੀ ਮਹਾਰਾਜ ਨੇ ਕੋਈ ਨਾ ਕੋਈ ਮਨੋਕਾਮਨਾ ਪੂਰੀ ਕੀਤੀ ਹੋਣੀ ਆ, ਤਾਂ ਹੀ ਮਹਾਰਾਜ ਇਹ ਟਰਾਲੀ ਤੇ ਸਜਾ ਕੇ ਲੈ ਕੇ ਆਇਆ ਇੱਥੇ।
ਹਾਂਜੀ ਹਾਂਜੀ।
ਇੱਥੇ ਟਰਾਲੀ ਇੱਕ ਤੱਕ ਵੱਧ ਕੇ ਟਰਾਲੀ ਆਈਆਂ ਆ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਸੰਧੂ।
ਦਲਜੀਤ ਸਿੰਘ ਸੰਧੂ ਤੇ ਇੱਧਰ ਬਾਈਆਂ ਕੋਲ ਕੇ ਟਰੈਕਟਰ ਵੀ ਆਊ ਵੀ, ਆਪਾਂ ਪਹੁੰਚਦੇ ਉਸ ਕੋਲ।
ਜੀ।
ਹਾਂ ਵੀਰ ਜੀ, ਤੁਸੀਂ ਨਾ ਇੱਥੇ ਗਵਾਲੀਅਰ ਤੋਂ ਆਏ ਹੋ, ਇਸ ਟਰੈਕਟਰ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇੱਥੇ ਖੜਾ ਹੈ ਨਿਊ ਹੋਲੈਂਡ?
ਬਸ ਭਾਜੀ, ਕੋਈ ਚੀਜ਼ ਸ਼ੌਂਕ ਦਾ ਕੋਈ ਮੁੱਲ ਨਹੀਂਗਾ। ਉਹ ਤਾਂ ਤੁਹਾਨੂੰ ਪਤਾ ਆ, ਇਹ ਜੱਟ ਇਹ ਸ਼ੌਕਾਂ ਦੇ ਉੱਤੇ ਪਹਿਲਾਂ ਹੀ ਪ੍ਰਸਿੱਧ ਆ।
ਹੂੰ
ਹੋਰ ਕੋਈ ਚੀਜ਼ ਲੈਂਦੇ ਜੱਟ, ਸਭ ਤੋਂ ਪਹਿਲਾਂ ਜੱਟ ਖਰੀਦਦੇ ਆ, ਜੱਟ ਹੀ ਲੈਂਦੇ ਆ।
ਹਾਂਜੀ, ਇਹ ਟਾਇਰ ਦੇਖੋ ਜੀ ਕਿੰਨੇ ਚੌੜੇ ਨੇ ਨਾ ਜੀ। ਆ ਜਾਓ ਅੱਗੇ। ਆਹ ਦੇਖੋ ਟਾਇਰ, ਕੰਬਾਈਨ ਤੋਂ ਵੀ ਵੱਡੇ ਚੌੜੇ ਟਾਇਰ ਨੇ ਨਾ ਇਸ ਦੇ।
ਕੰਪੈਨ ਤੋਂ ਵੀ ਨੇ ਜਹਾਜ਼ ਦੇ ਟਾਇਰ ਜਾਪਦੇ ਆ,
ਹਾਂ, ਜਹਾਜ਼ ਤੋਂ ਵੀ ਵੱਡੇ ਲੱਗਦੇ ਆ ਜੀ।
ਨਹੀਂ ਜਹਾਜ਼ ਦੇ ਆ।
ਹਾਂਜੀ, ਆਹ ਦੇਖੋ ਕਿੰਨੀ ਸੋਹਣੀ ਤਿਆਰ ਕੀਤੀ ਹੋਈ ਜਿਵੇਂ ਕਿ।
ਇਹ ਤੋਂ ਵੀ ਹੋਰ ਵੀ ਟਰਾਲੀ, ਟਰੈਕਟਰ ਟਰਾਲੀਆਂ ਪਰਾਂ ਖਲੋਤੇ ਆ, ਇੱਕ ਤੋਂ ਇੱਕ ਵੱਧ ਕੇ ਆ ਚੀਜ਼ਾਂ ਇੱਥੇ।
ਅੱਛਾ ਜੀ। ਆਪ- ਆਪਾਂ ਹਾਂਜੀ ਵੀਰ ਦਲ- ਦਲਜੀਤ ਸਿੰਘ ਜੀ, ਇਹ ਟਰੈਕਟਰ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਟਰੈਕਟਰ ਬਹੁਤ ਹੀ ਸ਼ਾਨਦਾਰ ਮੋਡੀਫਾਈ ਕਰਾਇਆ ਹੈ।
ਹੂੰ
ਜਿਹੜੇ ਜੱਟ ਨੇ ਕਰਾਇਆ ਆ, ਉਹ ਸ਼ੌਕ ਸ਼ੌਕੀ ਬੰਦਾ ਆ ਉਹ।
ਬਾਈ ਦ- ਜਾਣੀ ਕਿ ਇੱਥੇ ਨਾ ਆਏ ਹੋਏ ਨੇ ਜਿਹੜੇ ਜੋਲਾਂ ਤੋਂ ਆਏ ਹੋਏ ਨੇ, ਜਿਹਨਾਂ ਟਰੈਕਟਰ ਹੈ ਜੀ ਗੋਇੰਦਵਾਲ ਕੋਲੋਂ।
ਹਾਂਜੀ।
ਹਾਂਜੀ ਹਾਂ, ਇਹ ਟਰੈਕਟਰ ਮੈਨੂੰ ਲੱਗਦਾ ਦਸ ਲੱਖ ਦੇ ਕਰੀਬ ਉੱਪਰ ਖਰਚਾ ਆਇਆ ਵਾ ਤੁਹਾਡੇ ਸਾਹਮਣੇ, ਤੁਸੀਂ ਵੇਖ ਸਕਦੇ ਹੋ ਜਿਵੇਂ ਕਿ।
ਇਹ ਟਰੈਕਟਰ ਦਸ ਤੋਂ ਵੱਧ ਹੀ ਲੱਗ ਸਕਦਾ ਆ, ਬਾਰਾਂ ਪੰਦਰਾਂ ਵੀ ਕੋਈ
ਹਾਂਜੀ ਹਾਂ, ਦਸ ਲੱਖ ਤੋਂ ਦਸ ਪੰਦਰਾਂ ਲੱਖ ਦਾ ਟਰੈਕਟਰ ਹੈ, ਪੰਦਰਾਂ ਸੋਲਾਂ ਲੱਖ ਵੀਹ ਲੱਖ ਦਾ ਹਿਸਾਬ ਲਾਓ ਨਾ, ਚੌਦਾਂ ਲੱਖ ਦਾ ਟਰੈਕਟਰ ਹੋ ਗਿਆ ਤੇ ਦਸ ਲੱਖ ਖਰਚਾ ਹੋ ਗਿਆ ਉੱਪਰ, ਵੀਹ ਪੱਚੀ ਲੱਖ ਮੰਨ ਕੇ ਚੱਲੋ।
ਚੌਦਾਂ ਦਾ।
ਆਰਾਮ ਨਾਲ ਭਾਈ।
ਹਾਂਜੀ, ਹਰ ਇੱਕ ਖਿੱਚ ਦਾ ਕੇਂਦਰ ਬਣਿਆ ਹੋਇਆ ਟਰੈਕਟਰ, ਹਰ ਇੱਕ ਕਹਿੰਦਾ ਇਨਸਾਨ ਇਸ ਦੇ ਨਾਲ ਫੋਟੋ ਕਰਾਈਏ ਹੈ।
ਹੁਣ ਆਹ ਤੁਸੀਂ ਵੇਖੋ ਨਾ, ਆਹ ਵੇਖੋ, ਘੱਟੋ ਵੀਹ ਪੱਚੀ ਹਜ਼ਾਰ ਦਾ ਸੈੱਟ ਇਹੀ ਬਣਿਆ ਹੋਊਗਾ ਕੱਲਾ ਕੱਲਾ,
ਬਣਿਆ।
ਹਾਂਜੀ,
ਪੰਜਾਹ ਸੱਠ ਹਜ਼ਾਰ ਦਾ ਡੈਕ ਹੋਊਗਾ ਉਹਦਾ।
ਮਾਣਾ ਜੀ
ਪੰਜਾਹ ਪੰਜਾਹ ਦੇ ਲਾਗੇ ਨਾ ਕਿਹੜੀ
ਲੱਖ ਦੇ ਤਕਰੀਬਨ ਹੋਣਾ, ਰੂਹ ਮੈਂ ਆਖਦੇ ਆ
ਰੂਹ ਖੁਸ਼ ਹੁੰਦੀ ਹੈ ਵੀਰੇ ਦੇਖ ਕੇ ਨਾ, ਦਿਲ ਦਿਲ ਕਰਦਾ ਵੀ ਦੇਖੀ ਜਾਈਏ।
ਆ
ਰੇਸ ਹੱਥ ਚ ਲਾਈ ਹੈ ਯਾਰ, ਨਹੀਂ ਤੇ ਹੁੰਦੀ ਨਹੀਂ ਇਹਦੇ।
ਜੀ ਕਰਦਾ ਵੇਖੀ ਜਾਈਏ।
ਹਾਂਜੀ ਵੀਰ ਜੀ, ਤੁਸੀਂ ਕਿੱਥੋਂ?
ਉਹ ਕੋਈ ਨਹੀਂ, ਤੁਸੀਂ ਅੰਮ੍ਰਿਤਸਰ ਤੋਂ। ਬੋਲ ਬੋਲਦੇ।
ਉਹ ਬੋਲ ਪਾ ਯਾਰ ਵੀਰ, ਤੂੰ ਬੋਲ ਪਾ, ਕੋਈ ਗੱਲ ਨਹੀਂ।
ਅੰਮ੍ਰਿਤਸਰ ਤੋਂ ਭਾਈ।
ਹਾਂਜੀ ਵੀਰ ਜੀ, ਕੀ ਹਾਲ ਚਾਲ ਨੇ ਤੁਹਾਡੇ?
ਵਧੀਆ ਜੀ, ਵਧੀਆ, ਠੀਕ ਠਾਕ ਜੀ।
ਹਾਂਜੀ, ਹੋਲ ਹੋਲੇ ਮਹੱਲੇ ਤੇ ਪਹੁੰਚੋ, ਸਭ ਤੋਂ ਪਹਿਲਾਂ ਤੁਹਾਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਜੀ।
ਤੁਹਾਨੂੰ ਵਧਾਈਆਂ ਜੀ ਬਹੁਤ ਸਾਰੀਆਂ।
ਹਾਂਜੀ, ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਗੁਰਸਾਜਨ ਜੀ।
ਗੁਰਸਾਰਜਨ ਹੈ ਜੀ।
ਹਾਂਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਵੀਰ ਜੀ ਤੁਸੀਂ?
ਹਾਂ, ਮੈਂ ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ, ਗੁਰੂ ਦੀ ਨਗਰੀ ਤੋਂ।
ਹਾਂਜੀ ਹਾਂਜੀ।
ਅੱਛਾ, ਤੁਸੀਂ ਇੱਥੇ ਹੋਲੇ ਮਹੱਲੇ ਤੇ ਪਹੁੰਚੇ ਹੋ, ਇਹ ਟਰੈਕਟਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਟਰੈਕਟਰ ਕਾਹਦਾ ਇਹ ਯਾਰ, ਟੈਂਕ ਬਣਾਇਆ ਟੈਂਕ ਇਹ।
ਅੱਛਾ, ਟੈਂਕੇ ਬਣਾਇਆ ਵਾ ਹੈ ਬਾਈ ਦਾ, ਦੇਖੋ ਕਹਿੰਦੇ ਦਿਲ ਖੁਸ਼ ਹੁੰਦਾ ਦੇਖ ਕੇ ਟਰੈਕਟਰ ਨੂੰ ਨਾ ਵੀਰੇ।
ਹਾਂਜੀ ਹਾਂਜੀ। ਹਾਂਜੀ, ਸ਼ੌਂਕ ਦਾ ਮੁੱਲ ਨਹੀਂ ਜੀ ਕੋਈ।
ਅੱਛਾ ਜੀ, ਆਹ ਦੇਖੋ ਮਿਊਜ਼ਿਕ ਸਿਸਟਮ ਵੀ ਕਾਫੀ ਵੱਡਾ ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਬਹੁਤ ਮਹਿੰਗਾ ਭਾਈ, ਘੱਟ ਤੋਂ ਘੱਟ ਵੀ ਸਾਢੇ ਤਿੰਨ ਲੱਖ ਰੁਪਏ ਲੱਗਾ ਸਵੇਰ ਦਾ। ਪਰ ਇਹ ਰੇਸ ਹੱਥ ਚ ਬਾਹਰ ਦੀਆਂ ਬੇਸਾਂ।
ਦੇਖੋ ਜੀ, ਇਹ ਟਰੈਕਟਰ ਨਾ ਹਰ ਇੱਕ ਦੀ ਖਿੱਚ ਦਾ ਕੇਂਦਰ ਬਣਿਆ ਹੋਇਆ।
ਇੱਧਰ ਵੀ ਤੇ ਉਹ ਵੀ ਨਹੀਂ ਇਹ। ਠੀਕ ਠੀਕ, ਮੈਂ ਕਿਹਾ ਸ਼ਾਇਦ ਹੋ ਰੇਸ। ਠੀਕ ਠੀਕ।
ਆ ਦੇਖੋ ਜੀ, ਕਿੰਨੀ ਸੋਹਣੀ ਲੁੱਕ ਆ ਇਸ ਦੀ। ਮਰੋਰ ਲੈਬ ਜਿਹੜਾ ਸੀਸਾ ਹੈ ਨਾ, ਇਹ ਘੱਟੋ ਘੱਟ ਘੱਟੋ ਘੱਟ ਇਹੀ ਸੀਸਾ ਇਸ ਦਾ ਪੰਜ ਹਜ਼ਾਰ ਦੇ ਕਰੀਬ ਹੈ। ਇਹ ਪੰਜ ਹਜ਼ਾਰ ਦੇ ਕਰੀਬ ਸੀਸਾ ਲੱਗਿਆ ਹੋਇਆ ਇਸ ਦੇ ਉੱਪਰ।
ਇਹ ਟਰੈਕਟਰ ਘਰੇ ਜਾਣਾ ਨਾ, ਟਾਇਰ ਕੱਢ ਦੇਣੇ ਆ।
ਹਾਂਜੀ।
ਅੱਜ ਘਰੇ ਜਿਹਨੇ ਘਰੇ ਜਾਣਾ ਹੈ ਨਾ, ਆ ਟਾਇਰ ਕੱਢ ਦੇਣੇ ਆ। ਆਹ ਖੇਤੀ ਵਾਸਤੇ ਨਹੀਂਗੇ ਇਹ, ਸਿਰਫ ਬਾਬੇ ਮੇਲਿਆਂ ਵਾਸਤੇ ਟਰੈਕਟਰ ਆਉਂਦੇ ਆ।
ਅੱਛਾ ਜੀ।
ਇਹ ਗੁਰੂ ਘਰ ਵਾਸਤੇ ਟਰੈਕਟਰ ਆਉਂਦੇ ਆ। ਇਹ ਖੇਤਾਂ ਚੱਲਣ ਵਾਲੇ ਟਰੈਕਟਰ ਨਹੀਂਗੇ ਆ।
ਅੱਛਾ ਜੀ। ਅੱਛਾ।
ਇਹ ਟਾਇਰ ਕੱਢ ਦੇਣਗੇ, ਨਿੱਕੇ ਟਾਇਰ ਲਾਣਗੇ ਇਹਨਾਂ ਵਿੱਚ।
ਸੱਚ ਕਿਹਾ ਵੀਰ ਜੀ ਤੁਸੀਂ। ਠੀਕ ਹੈ ਜੀ, ਇਹ ਤਾਂ ਖੇਤੀ ਵਿੱਚ
ਔਰ ਇਹ ਜਦੋਂ ਇੱਥੇ ਪੰਜਾਬ ਇਹ ਅੰਮ੍ਰਿਤਸਰ ਤੱਕ ਆਏ ਹੋਣੇ ਆ ਨਾ, ਡੀਜ਼ਲ ਹੀ ਮੰਨ ਲਓ ਇੰਨੇ ਇੱਕ ਕਿਲੋਮੀਟਰ ਦਾ ਇੱਕ ਲੀਟਰ ਖਾਦਾ ਹੋਊਗਾ।
ਆ ਸਪੈਸ਼ਲ। ਹਾਂਜੀ ਹਾਂਜੀ।
ਡੀਜ਼ਲ ਦੇ ਦੇ ਵੱਟ ਕੱਢਦੇ ਇੰਨੇ ਡੀਜ਼ਲ ਖਾਦਾ ਹੋਊਗਾ ਇੰਨੇ।
ਬਹੁਤ। ਹਾਂਜੀ ਵੀਰ ਦਲਜੀਤ ਸਿੰਘ ਜੀ, ਤੁਸੀਂ ਗਵਾਲੀਅਰ ਤੋਂ ਆਏ ਹੋਏ ਆ, ਦਲ- ਗਵਾਲੀਅਰ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਉੱਤਰਾ ਸਾਡਾ ਪਿਛੋਕੜ ਦੇ ਪੰਜਾਬ ਦਾ ਹੀ ਆ।
ਹਾਂਜੀ।
ਸਾਡਾ ਅੰਮ੍ਰਿਤਸਰ ਜ਼ਿਲ੍ਹਾ ਆ, ਦਦੇਹਰ ਸਾਹਿਬ ਸਾਡਾ ਪਿੰਡ ਆ। ਸਾਡੇ ਪਿਤਾ ਜੀ ਦਾ ਜਨਮ ਗਵਾਲੀਅਰ 'ਚ ਹੋਇਆ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਗਵਾਲੀਅਰ ਬਾਰੇ?
ਉੱਥੇ ਆਪਣੇ ਗਵਾਲੀਅਰ ਕਿਲ੍ਹਾ ਆ, ਦਾਤਾ ਬੰਦੀ ਛੋੜ ਨਾਂ ਤੋਂ ਆ।
ਹਾਂਜੀ। ਹਾਂਜੀ।
ਉੱਥੇ ਕੋਈ ਰਾਜਾ ਸੀ, ਰਾਜੇ ਨੇ ਬਾਵਨ ਖੰਮ ਤਿਆਰ ਕੀਤੇ ਸੀ ਤੇ ਬਾਵਨ ਹੀ ਰਾਜੇ ਕੈਦ ਕੀਤੇ ਸੀ।
ਹੂੰ।
ਤੇ ਮਹਾਰਾਜ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਬਾਵਨ ਰਾਜੇ ਹਿੰਦੂ ਰਾਜਾ ਰਾਜੇ ਕੈਦ ਕਰ ਰੱਖੇ ਆ। ਤੇ ਮਹਾਰਾਜ ਜੀ ਨੇ ਜਾ ਕੇ ਉੱਥੇ ਦਾਤਾ ਬੰਦੀ ਛੋੜ ਜੀ ਨੇ ਉਹਨੂੰ ਸ਼ੇਰ ਦਾ ਰੂਪ ਲੈ ਕੇ ਉਹਦੀ ਛਾਤੀ ਦੇ ਉੱਤੇ ਬਹਿ ਗਏ। ਜਾ ਕੇ ਜਾ ਕੇ ਕਹਿੰਦੇ ਕਿ ਇਹਨਾਂ ਨੂੰ ਰਿਹਾ ਕਰ। ਪਹਿਲੋਂ ਤੇ ਨਹੀਂ ਮੰਨਿਆ, ਫਿਰ ਉਸ ਤੋਂ ਬਾਅਦ ਫਿਰ ਮਹਾਰਾਜ ਨੇ ਜ਼ਿਆਦਾ ਹੀ ਤੇ ਜ਼ੋਰ ਪਾਇਆ। ਫਿਰ ਆਪਣੇ ਆਪ ਆ ਕੇ ਜਿੱਥੇ ਮਹਾਰਾਜ ਭਗਤੀ ਕਰਨ ਦੇ ਸੀ, ਉਹਨਾਂ ਦਾ ਸਥਾਨ ਉੱਥੇ ਹੀ ਬਣਿਆ ਆ। ਉੱਥੇ ਆ ਕੇ ਉਹਨਾਂ ਨੇ ਹੱਥ ਪੱਲਾ ਜੋੜਿਆ, ਮਹਾਰਾਜ ਮੈਨੂੰ ਰਿਹਾ, ਮੈਨੂੰ ਸ਼ਮਾ ਕਰ ਦਿਓ, ਮੇਰੇ ਤੋਂ ਕੀ ਗਲਤੀ ਹੋਈ ਆ? ਉਹਨੇ ਆਖਿਆ ਗਲਤੀ ਤੇਰੇ ਤੋਂ ਇਹ ਹੋਈ ਆ ਕਿ ਜਿਹੜੇ ਤੂੰ ਬਾਵਨ ਰਾਜੇ ਕੈਦ ਕੀਤੇ, ਇਹਨਾਂ ਨੂੰ ਰਿਹਾ ਕਰ ਇਹਨਾਂ ਨੂੰ।
ਹੂੰ।
ਉਹਨੇ ਇਹ ਸੋਚਿਆ ਮਨ ਦੇ ਵਿੱਚ ਕਿ ਉਹਨੇ ਸੋਚਿਆ ਮਨ ਦੇ ਵਿੱਚ ਇਹ ਕਿ ਜੇ ਪੱਲੂ ਫੜ ਕੇ ਤੇ ਜਨਾਨੀ ਨਿਕਲਦੀ ਆ, ਇਹ ਤੇ ਰਾਜੇ ਮਹਾਰਾਜੇ ਆ, ਇਹ ਕਿੱਥੇ ਨਿਕਲ ਜਾਣਗੇ। ਉਹਨਾਂ ਨੇ ਬਾਵਨ ਤਨੀਆਂ ਸਵਾਈਆਂ, ਉਹਨੇ ਆਪਦੇ ਦਿਮਾਗ ਨਾਲ ਕੰਮ ਲਿਆ ਤੇ ਉਹਨੇ ਉਹ ਕਿਹਾ ਕਿ ਮਹਾਰਾਜ ਜਿਹੜੀ ਤੇਰੀ ਤਣੀ ਫੜ ਕੇ ਲੰਘ ਜੂਗਾ ਉਹਨਾਂ ਨੂੰ ਕੱਢ ਲਓ ਇੱਥੋਂ, ਉਹ ਜਿਹੜਾ ਨਹੀਂ ਨਿਕਲੂਗਾ ਉਹ ਇੱਥੇ ਰਹਿ ਜੂਗਾ। ਉਹ ਰਾਜਿਆਂ ਨੇ ਸੋਚਿਆ ਕਿ ਅਸੀਂ ਤੇ ਮਹਾਰਾਜ ਦਾ ਪੱਲਾ ਫੜ ਕੇ ਨਿਕਲਣਾ ਆ, ਅਸੀਂ ਕਿਹੜਾ ਕਿਸੇ ਰਾਜੇ ਦਾ ਫੜਨਾ ਆ। ਉਹਨਾਂ ਨੇ ਫਿਰ ਬਾਵਨ ਤਨੀਆਂ ਮਹਾਰਾਜ ਨੇ ਸਵਾਈਆਂ ਤੇ ਬਾਵਨ ਤਨੀਆਂ ਸਵਾ ਕੇ ਇੱਕ ਇੱਕ ਰਾਜੇ ਨੂੰ ਫੜਾਤੀ ਕਿ ਫੜ ਲਓ, ਉਹ ਜਿਹੜਾ ਜਿਹੜਾ ਫੜ ਲੂਗਾ ਮੇਰੇ ਮਗਰ ਨਿ- ਨਿਕਲ ਜਿਓ। ਉਹ ਪੂਰੇ ਰਾਜੇ ਬਾਵਨ ਦੇ ਬਾਵਨ ਮਹਾਰਾਜ ਨੇ ਰਿਹਾ ਕੀਤੇ। ਔਰ ਅੱਜ ਉਹ ਦਾਤਾ ਬੰਦੀ ਛੋੜ ਤੇ ਇੰਨੀ ਮਿਹਰ ਆ, ਉੱਥੇ ਹਰ ਮਹੀਨੇ ਇੰਨੀ ਵੱਡੀ ਮੱਸਿਆ ਭਰਦੀ ਆ, ਦੁਨੀਆ ਦੂਰ ਦੂਰ ਤੱਕ ਬਾਹਰੋਂ ਤੱਕ ਦੇ ਲੋਕ ਆਉਂਦੇ ਆ। ਔਰ ਮਹਾਰਾਜ ਦੀ ਕਿਰਪਾ ਨਾਲ ਚੜ੍ਹਾਈ ਉੱਥੇ ਇੰਨੀ ਆ, ਵੱਧ ਤੋਂ ਵੱਧ ਚੜ੍ਹਾਈ ਆ ਉੱਥੇ। ਤੇ ਪੰਜਾਬ ਯਾਨੀ ਉੱਤਰਾਖੰਡ ਤੋਂ, ਮੈਂ ਤੁਹਾਨੂੰ ਕਿੱਥੋਂ ਕਿੱਥੋਂ ਦੱਸਾਂ, ਦੁਨੀਆ ਉੱਥੇ ਆ ਪਹੁੰਚਦੀ ਆ ਆ ਕੇ।
ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਨਾ ਗਵਾਲੀਅਰ ਦਾ ਇਤਿਹਾਸ ਦੱਸਿਆ ਜੀ ਆਪਣੇ ਚੈਨਲ ਤੇ।
ਹਾਂਜੀ, ਹੁਣ ਸਾਡਾ ਵੀ ਸੁਣ ਲਓ, ਉੱਥੇ ਪੰਜਾਬੀ ਪਹਿਲੋਂ ਹੈ ਨੰਗੇ ਸੀ।
ਹਾਂਜੀ ਹਾਂਜੀ
ਉੱਥੋਂ ਦਾ ਜਿਹੜਾ ਗਵਾਲੀਅਰ ਦਾ ਰਾਜਾ ਸੀ, ਉਹਦਾ ਨਾਂ ਸੀ ਜਿਵਾਜੀ ਰਾਓ।
ਹਾਂਜੀ।
ਉਹ ਜਿਵਾਜੀ ਰਾਓ ਜਿਵਾਜੀ ਰਾਓ ਸੀ, ਉਹ ਜਿਵਾਜੀ ਰਾਓ ਪੰਜਾਬ ਆਏ। ਉੱਧਰ ਖੇਤੀ ਨਹੀਂ ਹੁੰਦੀ ਸੀ ਗਵਾਲੀਅਰ ਵੱਲ। ਉਹਨਾਂ ਨੇ ਕਿਹਾ ਕਿ ਪੰਜਾਬੋਂ ਪੰਜਾਬੀ ਇਕੱਠੇ ਕਰਕੇ ਲੈ ਗਿਆ ਉੱਧਰ, ਜਾ ਕੇ ਉਹਨੇ ਖੇਤੀ ਕਰਵਾਈ। ਉੱਧਰ ਦੇ ਲੋਕ ਜਵਾਰ ਮੱਕਾ ਬੀਜਦੇ ਸੀ। ਉੱਥੇ ਧੀਰੇ ਧੀਰੇ ਪੰਜਾਬੀ ਜਾਣ ਲੱਗ ਪਏ। ਅੱਜ ਦਾਤਾ ਬੰਦੀ ਛੋੜ ਦੀ ਇੰਨੀ ਮਿਹਰ ਆ ਤੇ ਪੰਜਾਬੀਆਂ ਦੀ ਪੂਰੀ ਜੈ ਜੈਕਾਰ, ਬੱਲੇ ਬੱਲੇ ਆ। ਉੱਥੋਂ ਦੇ ਵਿਧਾਇਕ ਬਣੇ ਪੰਜਾਬੀ ਔਰ ਪੰਜਾਬੀ ਰਾਜ ਕਰਨ ਦੇ ਆ। ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ ਗੀ। ਪੂਰਾ ਪੰਜਾਬ ਉਹ ਖੇਤੀ ਝੋਨਾ ਹੁੰਦਿਆ ਆ, ਕਣਕ ਹੁੰਦੀ ਆ। ਇਹ ਲੋਕਾਂ ਨੂੰ ਉੱਥੇ ਜਾ ਖੇਤੀ ਕਰਨਾ ਸਿਖਾਇਆ ਪੰਜਾਬੀਆਂ ਨੇ।
ਇੱਥੋਂ ਕਿੰਨਾ ਕਿਲੋਮੀਟਰ ਪੈਂਦਾ ਬਾਬਾ ਜੀ?
ਇੱਥੋਂ ਪੈ ਜਾਂਦਾ ਭਾਈ ਹਜ਼ਾਰ ਕਿਲੋਮੀਟਰ।
ਹਜ਼ਾਰ ਕਿਲੋਮੀਟਰ ਜੀ।
ਹਾਂਜੀ, ਅਸੀਂ ਸੈਂਟਰ 'ਚ ਆ, ਹਜ਼ਾਰ ਇੱਥੋਂ ਪੈਂਦਾ ਸਾਨੂੰ ਔਰ ਅੱਗੇ ਹਜ਼ਾਰ ਹੀ ਸਾਨੂੰ ਹਜ਼ੂਰ ਸਾਹਿਬ ਪੈਂਦਾ ਆ।
ਹੂੰ।
ਅਸੀਂ ਹਰ ਸਾਲ, ਮੈਂ ਇੱਥੇ ਪਹਿਲੀ ਵਾਰ ਆਇਆ ਜੀ।
ਇੱਥੇ ਕਿੰਨੀ ਵਾਰੀ ਆਏ ਹੋ ਤੁਸੀਂ? ਅੱਛਾ ਜੀ, ਕਿਵੇਂ ਲੱਗਿਆ ਤੁਹਾਨੂੰ ਇਸ ਜਗ੍ਹਾ ਤੇ ਆ ਕੇ?
ਹਾਂਜੀ, ਇੱਥੇ ਲੱਗਿਆ ਆ ਕਿ ਪਹਿਲੀ ਗੱਲ ਤੇ ਸਾਡਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਡੇ ਖੁਦ, ਔਰ ਦੂਜੀ ਗੱਲ ਪਿਤਾ ਜੀ ਆ, ਔਰ ਦੂਜੀ ਗੱਲ ਅਸੀਂ ਤੇ ਪਹਿਲੀ ਵਾਰ ਆਏ ਆ।
ਪਿਤਾ ਜੀ। ਹਾਂਜੀ
ਔਰ ਇਹ ਮੰਨ ਲਓ ਸਾਨੂੰ ਤਿੰਨ ਦਿਨ ਹੋ ਗਏ ਆ ਇੱਥੇ ਆਇਆਂ ਨੂੰ, ਇਹ ਤਿੰਨ ਦਿਨ ਦੇ ਸੋ ਕੇ ਨਹੀਂ ਵੇਖਿਆ।
ਹਾਂਜੀ
ਉਹ ਲੱਤਾਂ ਸਾਡੀਆਂ ਨਾਲ ਥੱਕਣ ਦਈਆਂ ਆ, ਜੀ ਕਰਦਾ ਆ ਆ ਵੀ ਵੇਖੀਏ, ਉਹ ਵੀ ਵੇਖੀਏ।
ਹਾਂਜੀ ਹਾਂਜੀ।
ਸਾਡਾ ਰੂਹ ਖੁਸ਼ ਹੁੰਦਿਆ ਚੀਜ਼ਾਂ ਵੇਖ ਵੇਖ ਕੇ।
ਇੱਥੇ ਰੁਕ ਜਾਓ ਜੀ।
ਹਾਂਜੀ, ਤੇ ਆਇਆਂ ਨੂੰ ਤਿੰਨ ਦਿਨ ਦੇ ਨਾ ਅਸੀਂ ਸੋ ਕੇ ਵੇਖਿਆ ਆ, ਤੇ ਜੀ ਕਰਦਾ ਆ ਦੋ ਕੁ ਮਿੰਟ ਮਾੜੀ ਲੱਤਾਂ ਜਿਹੀਆਂ ਸਾਡੀਆਂ ਦੁਖਣ ਜਿਹੀ ਲੱਗ ਪੈਂਦੀਆਂ, ਬਹਿੰਦੇ ਆ।
ਹਾਂਜੀ।
ਫਿਰ ਇਹ ਮਨ ਕਰਦਾ ਆ ਇੱਥੋਂ ਹੁਣ ਫਲਾਣੀ ਚੀਜ਼ ਵੇਖਣ ਚੱਲੀਏ, ਉਹ ਚੀਜ਼ ਵੇਖਣ ਚੱਲੀਏ। ਬਸ ਤੁਰੇ ਫਰੀਦਾ ਆ, ਭੱਜੀ ਫਰੀਦਾ ਇੱਥੇ।
ਆਹ ਟਰੈਲੀ ਬਾਰੇ ਵੀ ਦੱਸ ਦਿਓ ਕਿਵੇਂ ਲੱਗਿਆ ਤੁਹਾਨੂੰ?
ਤੇ ਇਹ ਟਰਾਲੀ ਦੀ ਤੇ ਵੀਰ ਨੇ ਅੱਤ ਕਢਾਈ ਪਈ ਆ, ਬਹੁਤ ਸੋਹਣੀ ਆ, ਜਿੰਨੀ ਇਹਦੀ ਤਾਰੀਫ ਕੀਤੀ ਜਾਵੇ।
ਹੀਟਰ ਵੀ ਲੱਗਿਆ ਹੋਇਆ ਨਾ ਜੀ। ਕੱਲੀ ਕੱਲੀ ਦੱਸੀ ਹੋਈ ਸੀ।
ਹਾਂਜੀ, ਆ ਵੇਖੋ ਹੀਟਰ ਲੱਗਿਆ ਆ ਗਰਮ, ਜੇ ਕਿਤੇ ਮੀਂਹ ਮਾ ਵਰਦਾ ਆ ਤੇ ਤੇ ਠੰਡ ਠੁੰਡ ਪਵੇ ਤੇ ਗਰਮ ਚਾ ਚਾਲੂ ਕਰ ਦਿੰਦੇ ਆ।
ਹਾਂਜੀ, ਆਹ ਸੈਂਕ ਦੇਖੋ ਜੀ।
ਓਏ ਹੱਥ ਧੋਣ ਨੂੰ ਸੇਕ ਰੱਖਿਆ ਆ, ਆ ਸਾਹਮਣੇ ਕੱਚ ਲੱਗਿਆ ਆ।
ਹਾਂਜੀ ਹਾਂਜੀ। ਸੀਸਾ ਜੀ ਮਿਰੋਰ ਜੀ, ਬਹੁਤ ਹੀ ਵਧੀਆ।
ਹਾਂ, ਉਹ ਸਾਹਮਣੇ ਏਸੀ ਵੀ ਆ।
ਹਾਂਜੀ ਹਾਂਜੀ।
ਹਾਂ, ਉੱਤੇ ਵੀ ਪੂਰੀ ਫੋਰ ਸੀਲਿੰਗ ਵਾਂਗ ਫੋਰ ਸੀਲਿੰਗ ਕਰਾ ਰੱਖੀ ਆ।
ਏਸੀ ਬਹੁਤ ਵਧੀਆ ਕੰਪਨੀ ਦਾ ਲਾਇਆ ਹੋਇਆ। ਹਾਂਜੀ ਹਾਂਜੀ, ਫੋਰ ਸੀਲਿੰਗ ਬਹੁਤ ਹੀ ਵਧੀਆ, ਡਾਇਮੰਡ ਫੀਲਡ ਕੀਤੀ ਹੋਈ ਹੈ ਜੀ।
ਹੂੰ, ਬਹੁਤ ਸੋਹਣੀ,
ਹਾਂਜੀ, ਆਹ ਦੇਖੋ,
ਮਹਾਰਾਜ ਨੇ ਪੂਰੇ ਪੂਰੇ ਭਾਗ ਲਾਏ ਵੀਰ ਨੂੰ। ਹੂੰ,
ਇਹ ਜੋਲਾ ਪਿੰਡ ਤੋਂ ਆਇਆ ਹੋਇਆ ਜੀ ਇਹ ਟਰੈਕਟਰ, ਗੋਇੰਦਵਾਲ ਸਾਹਿਬ ਤੋਂ।
ਹਾਂ, ਅੱਛਾ ਜੀ।
ਇਹ ਗੁਰੂ ਦੀ ਨਗਰੀ ਤੋਂ ਹੀ ਪਹੁੰਚੇ ਹੋਏ ਆ ਟਰੈਕਟਰ ਜੀ ਇਸ ਜਗ੍ਹਾ ਤੇ।
ਨਹੀਂ, ਬਹੁਤ ਸੋਹਣਾ, ਬਹੁਤ ਸੋਹਣਾ ਵੀਰ ਜੀ।
ਤੇ ਆਹ ਵੀ ਸਕਰੀਨ ਦੇਖੋ ਉੱਪਰ ਤੁਹਾਡੇ ਸਾਹਮਣੇ ਲੱਗੀ ਹੋਈ ਆ, ਤੇ ਕੈਮਰੇ ਲੱਗੇ ਹੋਏ ਨੇ।
ਇਹ ਸੀਸੀ ਸੀਸੀ ਕੈਮਰਾ ਲੱਗਿਆ ਇੱਥੇ।
ਹਾਂਜੀ ਹਾਂ, ਦੇਖੋ ਸਾਈਡਾਂ ਤੇ ਲੱਗੇ ਹੋਏ ਨੇ, ਆਮਨੋ ਸਾਹਮਣੇ ਦੋ ਕੈਮਰੇ ਉਹ ਲੱਗੇ ਹੋਏ ਨੇ, ਬਾਕੀ ਅੱਗੇ ਵੀ ਲੱਗੇ ਹੋਏ ਹੋਣਗੇ। ਤੇ ਸਪੀਕਰ ਵੀ ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਵੀਰ ਜੀ, ਸ਼ੀਸ਼ੇ ਤੇ ਲਾਈਟਾਂ, ਡੈਕੋਰੇਸ਼ਨ ਬਹੁਤ ਵਧੀਆ, ਬਾ ਕਮਾਲ ਕੀਤੀ ਹੋਈ ਹੈ, ਭਰਦੀ ਆ।
ਬਹੁਤ ਸੋਹਣਾ।
ਦੇਖੋ ਜੀ, ਰੂਹ ਨਹੀਂ ਭਰਦੀ ਟਰੈਲੀ ਨੂੰ, ਦਿਲ ਕਰਦਾ ਬਾਰ-ਬਾਰ ਦੇਖੀ ਜਾਈਏ। ਤੇ ਆਪਾਂ ਪਹੁੰਚੇ ਪਰ ਇਸ ਟਰੈਲੀ ਦੇ ਵਿੱਚ।
ਕਿੱਦਣ ਦੇ ਆਏ ਵੀਰ ਤੁਸੀਂ ਇੱਥੇ, ਕਦੋਂ ਦੇ ਆਏ ਹੋ? ਚਾਰ ਦੇ ਆਏ ਇੱਥੇ। ਆਏ। ਇੱਥੇ ਹਜ਼ਾਰ ਦੋ ਹਜ਼ਾਰ ਬੰਦੇ ਨੇ ਫੋਟੋ ਖਿਚਾ ਲੈਣੀ ਟਰਾਲੀ ਤੁਹਾਡੀ ਨਾਲ ਦੇ।
ਬਾਈ ਜੀ, ਇਕੱਠ ਖੜਾ ਹੁੰਦਾ, ਇਕੱਠੇ ਹੁੰਦੇ ਨੇ ਲੋਕ ਦੇਖਣ ਲਈ, ਇਹਨਾਂ ਫੋਟੋ ਕਰਵਾਉਂਦੇ ਨੇ ਟਰੈਲੀ ਦੇ ਨਾਲ। ਹਾਂਜੀ।
ਠੀਕ ਠੀਕ ਠੀਕ, ਬਹੁਤ ਚੰਗਾ ਲੱਗਣ ਦਿਆ, ਬਹੁਤ ਸ਼ਾਨਦਾਰ ਨਜ਼ਾਰਾ, ਰੰਗ ਬਰੰਗੇ ਰੰਗ ਬਰੰਦਾ ਏ ਬਾਹਰ ਗੁਰੂ ਦੀ ਨਗਰੀ ਵਿੱਚ। ਵੇਖੋ ਆ ਕੇ ਨਜ਼ਾਰਾ ਇੱਥੋਂ ਦਾ। ਮੈਂ ਕਹਿੰਦਾ ਵੀਰ, ਉਹ ਜਿਹੜਾ ਵੀਡੀਓ ਵੇਖਣ ਦਿਆ, ਇੱਕ ਵਾਰ ਹੋਲੇ ਮੁਹੱਲੇ ਤੇ ਜ਼ਰੂਰ ਇੱਥੇ ਦਰਸ਼ਨ ਦਿਓ।
ਜੀ ਫਿਰ ਤੁਸੀਂ ਨਾ ਦਲਜੀਤ ਸਿੰਘ ਜੀ, ਜਿਵੇਂ ਗਵਾਲੀਅਰ ਤੋਂ ਆਏ ਹੋਏ ਹੋ ਹਨਾ ਜੀ?
ਹਾਂਜੀ ਹਾਂਜੀ।
ਪਰ ਹੁਣ ਗਵਾਲੀਅਰ ਰਹਿੰਦੇ ਹੋ ਤੁਸੀਂ?
ਹਾਂਜੀ ਹਾਂਜੀ, ਗਵਾਲੀਅਰ ਰਹਿੰਦੇ ਆ ਬਾਬਾ।
ਅੱਛਾ, ਆਪਣਾ ਪਿਛੋਕੜ?
ਪਿਛੋਕੜ ਸਾਡਾ ਅੰਮ੍ਰਿਤਸਰ ਜ਼ਿਲ੍ਹਾ ਆ, ਦਦੇਹਰ ਸਾਹਿਬ ਸਾਡਾ ਪਿੰਡ ਆ।
ਅੱਛਾ ਜੀ।
ਸਾਡਾ ਬਾਬਾ ਵੀ ਜ਼ਮੀਂਦਾਰ ਸੀ। ਇਹ ਬਾਬੇ ਨੂੰ ਸਾਡੇ ਨੂੰ ਉਹੀ ਮ- ਜਿਵਾਜੀ ਰਾਓ ਲੈ ਗਏ ਜਿੱਥੋਂ, ਉੱਥੋਂ ਦੇ ਰਾਜੇ।
ਅੱਛਾ ਜੀ।
ਹਾਂਜੀ। ਉੱਥੇ ਵੀ ਸਾਡੇ ਦਾਦਾ ਜੀ ਜ਼ਮੀਂਦਾਰ ਰਹੇ ਆ, ਗੱਡੀਆਂ ਬਲਦਾਂ ਨਾਲ ਖੇਤੀ ਕੀਤੀ ਆ।
ਕਿੰਨੇ ਸਮੇਂ ਤੋਂ ਰਹਿ ਰਹੇ ਹੋ ਤੁਸੀਂ ਗਵਾਲੀਅਰ ਜੀ?
ਸਾਨੂੰ ਹੋ ਗਏ ਭਾਈ ਦੋ ਸੌ ਸਾਲ ਹੋ ਗਿਆ।
ਹਾਂਜੀ।
ਹਾਂਜੀ।
ਦੇਖੋ, ਇਤਿਹਾਸ ਤਾਂ ਤੁਸੀਂ ਪਹਿਲਾਂ ਦੱਸ ਹੀ ਦਿੱਤਾ ਨਾ ਜੀ ਵੀਡੀਓ ਵਿੱਚ ਆਪਣਾ।
ਹਾਂਜੀ।
ਗਵਾਲੀਅਰ ਸਾਹਿਬ ਦਾ।
ਹਾਂਜੀ।
ਜਿਵੇਂ ਬਵੰਜਾ ਕਿਲਿਆਂ ਦਾ।
ਹਾਂਜੀ।
ਵੀ ਕੀ ਰਾਜ ਸੀਗਾ ਜਿਹੜਾ ਜਦੋਂ ਰਾਜੇ ਨੇ ਉਹ ਰਾਜੇ ਉਹ ਕਰਵਾਏ ਸੀਗੇ?
ਹਾਂਜੀ, ਬਾਵਨ ਰਾਜੇ ਰਿਹਾ ਕਰਾਏ ਸੀ, ਤਾਂ ਹੀ ਨਾਂ ਰੱਖਿਆ ਗਿਆ ਸੀ ਦਾਤਾ ਬੰਦੀ ਛੋੜ। ਅੱਜ ਵੀ ਉੱਥੇ ਕਿਲਾ ਉਹਦਾ ਉਹ ਕਿਲਾ ਬਣਿਆ ਪਿਆ ਆ। ਅੱਜ ਵੀ ਉਹ ਕਿਲੇ ਦੀ ਇਹ ਖਾਸੀਅਤ ਆ, ਉਸ ਕਿਲੇ ਤੇ ਕਿਸੇ ਨੇ ਰੰਗ ਨਹੀਂ ਕੀਤਾ। ਉਹ ਰੰਗ ਇਹ ਆਪਾਂ ਨੂੰ ਇਹ ਦੂਰੋਂ ਇਹ ਲੱਗਦਾ ਆ ਕਿ ਇਹ ਰੰਗ ਕਿਸੇ ਨੇ ਕੱਲ੍ਹ ਕੀਤਾ ਆ।
ਅੱਛਾ ਜੀ।
ਉਹ ਪੁਰਾਣਾ ਰੰਗ ਅੱਜ ਤੋਂ ਜਦੋਂ ਮਹਾਰਾਜ ਤਿੰਨ ਸੌ ਸਾਲ ਦੇ ਆਸ-ਪਾਸ ਹੋਈ ਗਏ ਗਏ ਨੂੰ, ਅ, ਉਦੋਂ ਦਾ ਰੰਗ ਐਂਦਾ ਹੀ ਰੰਗ ਪਿਆ ਆ।
ਬਵੰਜਾ ਹੀ ਸਾਹਮਣੇ ਉੱਤੇ ਨਾ ਜੀ?
ਹਾਂਜੀ, ਬਾਵਨ ਬਵੰਜਨ ਥਾਮਿਆ।
ਉਸੇ ਤਰ੍ਹਾਂ ਹੀ ਹੈ।
ਉੱਦਾਂ ਹੀ ਆ, ਲੇਕਿਨ ਉਹ ਉਹਦੀ ਖਾਸੀਅਤ ਇੱਕ ਹੋਰ ਆ, ਕਿਸੇ ਨੇ ਅੱਜ ਤੱਕ ਬਾਵਨ ਨੂੰ ਉਹਨਾਂ ਨੂੰ ਗਿਣ ਹੀ ਨਹੀਂ ਪਾਇਆ।
ਪਹਿਲਾਂ ਦਾ ਇਤਿਹਾਸ ਕੁਝ ਪਤਾ ਹੀ ਤੁਹਾਨੂੰ ਉਸਦਾ?
ਹਾਂਜੀ, ਪੂਰਾ ਪਤਾ ਜੀ। ਹਾਂਜੀ, ਉਹ ਅੱਜ ਵੀ ਬਾਵਨ ਖੰਭ ਹੈਗੇ ਆ, ਲੇਕਿਨ ਉਹ ਬੰਦੇ ਗਿਣਦੇ ਆ, ਲੇਕਿਨ ਬਾਵਨ ਹੋ ਨਹੀਂ ਪਾਉਂਦੇ। ਉਹ ਕਈ ਤੇ ਕਈ ਵਾਰ ਤਰੇਪਨ ਪਹੁੰਚ ਜੂਗੇ ਜਾਂ ਇਕਿਆਵਨ ਪਹੁੰਚ ਜਾਣਗੇ।
ਅੱਛਾ, ਜਾਂ ਇਕਵੰਜਾ ਹੋ ਜਾਂਦੇ ਜਾਂ ਤਰਵੰਜਾ ਹੋ ਜਾਂਦੇ?
ਹਾਂਜੀ, ਬਾਵਨ ਪੂਰੇ ਨਹੀਂ ਗਿਣੇ ਜਾਂਦੇ, ਉਹ ਤਾਂ ਹੈ ਬਾਵਨ ਆ ਉਹ।
ਨਹੀਂ ਗਿਣੇ ਜਾਂਦੇ ਹੈਗੇ। ਖਾਸੀਅਤ ਹੈ ਉਸ ਵਿੱਚ।
ਹਾਂਜੀ, ਉਹ ਉਹ ਮਹਾਰਾਜ ਕੋਈ ਵਰਤਦਾ ਉਹ ਜਗ੍ਹਾ ਨੂੰ।
ਅੱਛਾ ਜੀ।
ਹਾਂਜੀ, ਚੱਕੀਆਂ ਵਾ, ਸੰਗਲ ਬ- ਸੰਗਲ ਹੈਗੇ ਆ ਉੱਥੇ ਹਾਲੀ, ਜਾਂ ਜਿਸ ਸੰਗਲਾਂ ਨਾਲ ਬੰਨ੍ਹਦੇ ਸੀ, ਚੱਕੀਆਂ ਸੀ, ਚੱਕੀਆਂ ਤੇ ਨੰਗੀਆਂ ਹਾਲੀ।
ਉਹ ਕੈਦ ਕੀਤੇ ਹੋਏ ਸੀਗੇ ਉੱਥੇ ਰਾਜੇ ਨੇ ਜੀ।
ਹਾਂਜੀ, ਆ, ਉਹ- ਉਹਨਾਂ ਤੋਂ ਆਟਾ ਆਟਾ ਪਸਵਾਉਂਦੇ ਸੀ।
ਇੱਥੇ ਪਰ ਆਪਣੇ ਜਿਹੜੇ ਕਿਹੜੇ ਗੁਰੂ ਸੀਗੇ ਜਿਹੜੇ ਛੁਡਾ ਕੇ ਲਿਆਏ ਸੀਗੇ ਉਹਨਾਂ ਨੂੰ?
ਅ, ਗੁਰੂ ਕਿਆ ਇਹ ਗੁਰੂ ਛੇਵੇਂ ਪਾਤਸ਼ਾਹ ਜੀ ਹਰਗੋਬਿੰਦ ਪਾ ਗੋਬਿੰਦ ਸਿੰਘ ਜੀ।
ਹਾਂਜੀ, ਛੇਵੇਂ ਪਾਤਸ਼ਾਹ ਉਹ ਅ, ਉਹਨਾਂ ਨੂੰ ਰਾਜਿਆਂ ਨੂੰ ਬੰਦੀ ਜਦੋਂ ਕਰੇ ਕੀਤੇ ਹੋਏ ਸੀ ਰਾਜੇ, ਉਹਨਾਂ ਰਿਹਾ ਕਰਵਾ ਕੇ ਲਿਆਏ ਸੀਗੇ ਨਾ ਜੀ?
ਹਾਂਜੀ ਹਾਂਜੀ।
ਹੋਰ ਕੁਝ ਕੀ ਹੈ ਦੇਖਣ ਵਾਲਾ ਜੀ ਉਸ ਜਗ੍ਹਾ ਤੇ?
ਉਸ ਜਗ੍ਹਾ ਤੇ ਤੁਸੀਂ ਜਾਓਗੇ ਤੇ ਸਭ ਚੀਜ਼ਾਂ ਵੇਖਣ ਲਾਇਕ ਹੀ ਆ।
ਅੱਛਾ
ਕਿਲ੍ਹਾ ਬਣਿਆ ਆ, ਬਹੁਤ ਉੱਚੇ ਥਾਂ ਤੇ ਆ।
ਕਿੱਡਾ ਕੁ ਵੱਡਾ ਕਿੱਲਾ ਜੀ ਉਹ?
ਉਹ ਕਿਲ੍ਹਾ ਇਹ ਮੰਨ ਲਓ
ਜਾਂ ਗੋਲੀਆਂ ਲੈ ਕੇ ਜਾ।
ਹਜ਼ਾਰ ਫੁੱਟ ਦੀ ਉਚਾਈ ਤੇ ਹੋਣਾ ਆ।
ਅੱਛਾ ਜੀ।
ਹਾਂਜੀ, ਚਾਰੇ ਬੰਨੇ ਬਾਉਂਡਰੀ ਹੋਈ ਆ, ਵਿੱਚੇ ਗੁਰਦੁਆਰਾ ਬਣਿਆ ਆ ਤੇ ਅੱਜ ਵੀ ਕਿਲ੍ਹਾ ਪੂਰਾ ਐਂ ਦਾ ਹੀ ਬਣਿਆ ਆ।
ਠੀਕ ਆ ਜੀ।
ਮਤਲਬ ਕਿਲ੍ਹੇ ਦੇ ਕਿਸੇ ਨੇ ਇੱਟ ਤੱਕ ਨਹੀਂ ਕੱਢੀ।
ਫਿਰ ਬਾਬਾ ਜੀ, ਤੁਸੀਂ ਗਵਾਲੀਅਰ ਤੋਂ ਆਏ, ਦੇਖੋ ਜੀ ਭਾਗਾਂ ਵਾਲੀ ਧਰਤੀ ਆ ਉਹੀ, ਤੇ ਇੱਥੇ ਅੱਜ ਹੋਲੇ ਮਹੱਲੇ ਤੇ ਪਹੁੰਚੇ ਹੋ ਤੁਸੀਂ, ਅੱਜ ਇੱਥੇ ਨਤਮਸਤਕ ਹੋ ਗਏ ਗੁਰਦੁਆਰਾ ਸਾਹਿਬ ਜੀ?
ਪੂਰੀ ਜੀ, ਪੂਰੀ।
ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ।
ਹਾਂਜੀ ਹਾਂਜੀ, ਪੂਰੇ ਪੂਰੇ ਜੀ, ਹਾਂਜੀ।
ਹਾਂਜੀ ਹਾਂਜੀ। ਇਸ ਹੋਲੇ ਮਹੱਲੇ ਤੇ ਅੱਜ ਸੰਗਤ ਪਹੁੰਚੀ ਹੋਈ ਆ, ਜਿਵੇਂ ਕਿ ਕਹਿੰਦੇ ਆ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਤੇ ਮਹਾਰਾਜ ਨੇ ਕਿਹਾ ਸੀ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਆ, ਤਾਂ ਹੀ ਰੰਗ ਲੱਗੇ ਆ।
ਹਾਂਜੀ। ਆਹ ਦੇਖ ਸਕਦੇ ਹੋ, ਬਹੁਤ ਹੀ ਧੂਮ ਧਾਮ ਦੇ ਨਾਲ ਹੋਲੇ ਮਹੱਲੇ ਤੇ ਪੁੱਜਿਆ ਸਮੂਹ ਸੰਗਤਾਂ ਨੂੰ ਜੀ ਆਇਆਂ ਸਾਰਿਆਂ ਨੂੰ ਜੀ।
ਗਵਾਲੀਅਰ ਦੇ ਲਾਗੇ, ਗਵਾਲੀਅਰ ਦੇ ਲਾਗੇ ਉੱਥੇ ਛਿਪਰੀ ਗੁਰਦੁਆਰਾ ਵੀ ਬਾਪੂ ਤਾਰਾ ਸਿੰਘ ਦਾ, ਉੱਥੇ ਵੀ ਹੋਲਾ ਮੁਹੱਲਾ ਮਨਾਈਦਾ ਆ।
ਅੱਛਾ ਜੀ। ਅੱਛਾ ਜੀ।
ਸਾਡੇ ਤੋਂ ਪੰਜਾਹ ਕਿਲੋਮੀਟਰ ਦੂਰ, ਸੌ ਕਿਲੋਮੀਟਰ ਦੂਰ ਪੈਂਦਾ ਆ।
ਠੀਕ ਹੈ। ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਸਾਡੇ ਚੈਨਲ ਤੇ ਇੰਟਰਵਿਊ ਦੇਣ ਲਈ ਜੀ। ਹਾਂਜੀ ਵੀਰ ਜੀ, ਹੋਰ ਕੀ ਜਾਣੀ ਜਾਣਕਾਰੀ ਦੇਣੀ ਚਾਹੁੰਦੇ ਹੋ ਤੁਸੀਂ ਆਪਣੇ ਚੈਨਲ ਤੇ ਜੀ ਆਪਣੇ ਬਾਰੇ?
ਬਸ ਵੀਰ ਜੀ, ਸਾਡਾ ਵੀ ਜਨਮ ਗਵਾਲੀਅਰ 'ਚ ਹੋਇਆ ਆ। ਸਾਡੇ ਪਿਤਾ ਜੀ ਦਾ ਵੀ ਜਨਮ ਗਵਾਲੀਅਰ 'ਚ ਆ। ਉੱਥੋਂ ਦੇ ਰਾ- ਗਵਾਲੀਅਰ ਦੇ ਰਾਜਾ ਸੀ ਜਿਵਾਜੀ ਰਾਓ। ਉਹ ਗਏ ਪੰਜਾਬ। ਪੰਜਾਬ ਜਾ ਕੇ ਆਖਿਆ ਕਿ ਪੰਜਾਬ ਜਿਹੜੇ ਖੇਤੀ ਕਰਦੇ ਆ, ਤੁਸੀਂ ਪੰਜਾਬੀ ਹੋ, ਸਾਡੀ ਏਰੀਏ 'ਚ ਆਓ, ਉੱਥੇ ਸਾਨੂੰ ਖੇਤੀ ਕਰਨਾ ਸਿਖਾਓ। ਫਿਰ ਸਾਡੇ ਦਾਦਾ ਜੀ ਦੇ ਪਿਤਾ ਜੀ ਸਾਈਕਲ ਲੈ ਕੇ ਆਏ ਉੱਥੋਂ ਪੰਜਾਬੋਂ, ਹਜ਼ਾਰ ਕਿਲੋਮੀਟਰ ਦੂਰ ਉਹਨਾਂ ਨੇ ਪੈਂਡਾ ਕੀਤਾ ਸਾਈਕਲ ਦਾ। ਫਿਰ ਉਹ ਜੰਗਲ ਦੇ ਵਿੱਚ ਜਾ ਕੇ ਬੈਠੇ। ਉਹ ਜੰਗਲ ਦੇ ਵਿੱਚ ਇੱਕ ਪੇ- ਪੇੜ ਦੇ ਨਾਲ ਟਾਕੀ ਟੰਗੀ ਸੀ। ਉਹ ਟਾਕੀ ਨੂੰ ਵੇਖ ਕੇ ਆਂਦੇ ਕਿ ਇਹਦਾ ਨਾਂ ਕੀ ਰੱਖੀਏ ਪਿੰਡ ਦਾ। ਉਹ ਟਾਕੀ ਨੂੰ ਵੇਖ ਕੇ ਇਹਨਾਂ ਰੱਖਤਾ ਨਾਂ ਰੰਗਪੁਰਾ। ਉਹ ਉਦਣ ਦਾ ਰੰਗਪੁਰਾ ਨਾਂ ਵੱਜਣ ਲੱਗ ਪਿਆ। ਉਸ ਤੋਂ ਬਾਅਦ ਆ ਬਾਬੇ ਬਾਬਾ ਤਾਰਾ ਸਿੰਘ ਸਰਹਾਲੀ ਸਾਹਿਬ ਵਾਲੇ, ਇਹਨਾਂ ਦੇ ਵੀ ਉੱਥੇ ਡੇਰੇ ਹੈਗੇ ਸਾਡੇ ਲਾਗੇ ਲਾਗੇ, ਉਨ- ਉਹ ਵੀ ਉੱਥੇ ਪਹੁੰਚੇ ਆ। ਉਹ ਸਾਡੇ ਪਿੰਡ ਦੀ ਸੰਗਤ ਜਾ ਕੇ ਬੜੀ ਸੇਵਾ ਕਰਦੀ ਸੀ ਉੱਥੇ। ਤੇ ਕਿਸੇ ਨੇ ਆਖਿਆ ਕਿ ਭਾਈ ਪੰਜਾਬ ਦੇ ਆਏ ਆ ਦਲੇਰ ਸਾਹਿਬ ਤੋਂ, ਇਹ ਬੜੀ ਸੇਵਾ ਕਰਦੇ ਆ। ਉਹਨਾਂ ਨੇ ਕਿਹਾ ਇਹ ਰੰਗਪੁਰੇ ਪਿੰਡ ਨੂੰ ਭਾਗ ਲੱਗਣਗੇ, ਰੰਗਪੁਰੇ 'ਚ ਰੰਗ ਵਰਨਗੇ। ਤੋਂ ਮਹਾਰਾਜ ਦੀ ਕਿਰਪਾ ਇੰਨੀ ਹੋਈ, ਉੱਥੇ ਅੱਜ ਭਾਗ ਲੱਗੇ ਆ ਔਰ ਸਿੱਖੀ ਵੀ ਬੜੀ ਆ ਉੱਧਰ। ਔਰ ਇੱਕ ਗੱਲ ਤੋਂ ਇੱਥੋਂ ਥੋੜ੍ਹਾ ਜਿਹਾ ਮਨ ਜਿਹਾ ਖਰਾਬ ਹੁੰਦਾ ਆ। ਪੰਜਾਬ ਪੰਜਾਬੀਆਂ ਦਾ ਗੜ੍ਹ, ਗੁਰੂਆਂ ਮਹਾਰਾਜ ਦੀ ਧਰਤੀ, ਇੱਥੇ ਇੱਥੇ ਸਿੱਖੀ ਯਾਨੀ ਤੀਹ ਪਰਸੈਂਟ ਔਰ ਸਾਡੇ ਏਰੀਏ 'ਚ ਪੰਜਾਬੀ ਬਹੁਤ ਥੋੜ੍ਹੇ ਆ। ਉਹ ਸਿੱਖੀ ਕੋਈ ਵਿਰਲਾ ਹੀ ਹੋਊਗਾ ਜਿਹੜੇ ਮੋਨੇ ਕੋਨੇ ਹੋਣਗੇ। ਜ਼ਿਆਦਾਤਰ ਵੇਖ ਲਓ ਅਸੀਂ ਭਈਆਂ ਵਿੱਚ ਰਹਿੰਦੇ ਹਾਂ, ਹਿੰਦੂਆਂ 'ਚ ਰਹਿੰਦੇ ਹਾਂ, ਸਿੱਖੀ ਉੱਥੇ ਜ਼ਿਆਦਾ ਆ। ਔਰ ਉੱਥੇ ਮਹਾਰਾਜ ਦੀ ਪੂਰੀ ਕਿਰਪਾ ਆ। ਜਿਹੜੇ ਇੱਥੇ ਤਿਉਹਾਰ ਮਨਾਉਂਦੇ ਆ, ਪੰਜਾਬ 'ਚ ਮੰਨਦੇ ਆ, ਉਹੀ ਸਾਡੇ ਤਿਉਹਾਰ ਅਸੀਂ ਮਨਾਉਂਦੇ ਆ। ਔਰ ਉੱਥੇ ਅਸੀਂ ਪੰਜਾਬੀਆਂ ਦੀ ਪੂਰੀ ਜੈ ਜੈਕਾਰ ਆ। ਪੰਜਾਬੀਆਂ ਕੋਲ ਜ਼ਮੀਨਾਂ ਜਾਇਦਾਦਾਂ ਖੁੱਲੀਆਂ ਆ, ਜ਼ਮੀਨਾਂ ਦੀ ਕੋਈ ਕਮੀ ਨਹੀਂ ਗੀ। ਟੱਕ ਪੜਾ- ਉਹਦੇ ਹਰ ਚੀਜ਼ ਝੋਨਾ ਪੂਰਾ ਹੁੰਦਾ ਆ, ਮੱਕੀ ਹੁੰਦੀ ਆ, ਹੋਰ ਵੀ ਜੋ ਵੀ ਫਸਲ ਬੀਜਦੇ ਆ ਅਸੀਂ, ਉਹ ਪੂਰੀਆਂ ਫਸਲਾਂ ਸਾਡੇ ਉੱਥੇ ਹੁੰਦੀਆਂ। ਹਾਂਜੀ।
ਠੀਕ ਹੈ ਜੀ। ਤੁਸੀਂ ਇਹ ਵੀਰ ਜੀ ਦਲਜੀਤ ਸਿੰਘ ਜੀ ਹਜ਼ਾਰ ਕਿਲੋਮੀਟਰ ਤੋਂ ਆਏ ਹੋਏ ਨੇ ਤੇ ਆਪਾਂ ਨੂੰ ਇਤਿਹਾਸ ਬਾਰੇ ਵੀ, ਗਵਾਲੀਅਰ ਕਿਲੇ ਬਾਰੇ ਵੀ ਇਤਿਹਾਸ ਦੱਸਿਆ ਤੇ ਆਪਣੇ ਬਾਰੇ ਵੀ ਸਾਰੀ ਜਾਣਕਾਰੀ ਦਿੱਤੀ ਹੈ। ਇਹਨਾਂ ਨਾਲ ਮਿਲ ਕੇ ਸਾਨੂੰ ਬਹੁਤ ਚੰਗਾ ਲੱਗਿਆ ਜੀ।
ਠੀਕ ਹੈ ਜੀ।
ਤੇ ਆਪਣਾ ਸਾਰਾ ਪਿਛੋਕੜ ਦੱਸਿਆ ਵੀ ਸਾਡੇ ਵੱਲ ਇਸ ਜਗ੍ਹਾ ਦਾ ਪੰਜਾਬ ਨਾਲੋਂ ਵੱਧ, ਜਿਵੇਂ ਕਿ ਕਹਿੰਦੇ ਸਿੱਖ ਇਤਿਹਾਸ ਜ਼ਿਆਦਾ ਨੂੰ ਮਾਨਤਾ ਉਹ ਮੰਨਦੇ ਨੇ, ਸਿੱਖੀ ਜ਼ਿਆਦਾ ਏਰੀਆ ਉੱਥੇ ਆਪਣੇ ਨਾਲ ਵੱਧ।
ਹਾਂ, ਹਾਂਜੀ ਹਾਂਜੀ, ਸਿੱਖੀ ਜ਼ਿਆਦਾ ਉਧਰ ਏਰੀਏ 'ਚ। ਹਾਂਜੀ ਹਾਂਜੀ, ਡਬਰਾ ਉਧਰ ਡਬਰਾ ਏਰੀਆ ਪੈਂਦਾ ਆ, ਉਹਨੂੰ ਮਿੰਨੀ ਪੰਜਾਬ ਆਖੀਦਾ ਆ।
ਅੱਛਾ ਜੀ।
ਉਧਰ ਹੀ ਪੰਜਾਬੀਆਂ ਦੀ ਮਹਾਰਾਜ ਕਿਰਪਾ ਦੀ ਬੱਲੇ ਬੱਲੇ। ਸ਼ੋਪਰ ਏਰੀਆ ਆ, ਕੋਈ ਪੰਜਾਬੀ ਉਧਰ। ਹੁਣ ਤੇ ਮੰਨ ਲਓ ਪੰਜਾਬੀ ਉਧਰ ਸੱਤਰ ਪਰਸੈਂਟ ਪੰਜਾਬੀ ਪਹੁੰਚ ਚੁੱਕਿਆ ਆ।
ਹਾਂਜੀ ਬਾਬਾ ਜੀ, ਇਹ ਵੀਰ ਜੀ ਜਿਹੜਾ ਗਵਾਲੀਅਰ ਕਿਹੜੀ ਸਟੇਟ 'ਚ ਪੈਂਦਾ ਜੀ ਇਹ?
ਇਹ ਸਟੇਟ ਚੰਬਲ ਏਰੀਆ, ਯਾਨੀ ਉੱਥੇ ਉਨ- ਇਹ ਤੁਸੀਂ ਪਿਕਚਰਾਂ ਫਿਲਮਾਂ ਵੇਖੀ ਹੋਣੀਆਂ ਆ ਅੱਸੀ ਦੀ ਦਸ਼ਕ ਦੇ ਵਿੱਚ, ਅੱਸੀ ਨੱਬੇ ਦੀ, ਜਿੰਨੇ ਡਾਕੂ ਹੋਏ ਆ, ਲਾਖਨ ਸੋ, ਮਾਖਨ ਸੋ, ਇਹ ਸਭ ਸਾਡੇ ਏਰੀਏ ਦੇ ਹੋਏ ਆ।
ਅੱਛਾ ਜੀ।
ਹਾਂਜੀ।
ਵੀਰ ਜੀ, ਉਹਨਾਂ ਦੇ ਕੋਈ ਸਿੱਖ ਇਤਿਹਾਸ ਬਾਰੇ ਬਹੁਤ ਜ਼ਿਆਦਾ ਜਾਣਕਾਰੀ ਆ ਅਤੇ ਫਿਲਮ ਇੰਡਸਟਰੀ ਨਾਲ ਵੀ ਹੈ ਨਾ, ਇਹ ਬਹੁਤ ਹੀ ਚੰਗਾ ਲੱਗਿਆ ਨਾ ਮਿਲ ਕੇ।
ਚੰਬਲ ਆਂਦੇ, ਚੰਬਲ ਦਾ ਪਾਣੀ, ਉੱਥੇ ਚੰਬਲ ਦੇ ਪਾਣੀ 'ਚ ਡਕੈਤ ਡਕੇ ਅਹ ਡਕੈਤ ਪੈਦਾ ਹੁੰਦੇ ਸੀ ਉੱਥੇ, ਹੁਣ ਡਕੈਤ ਇੰਨੇ।
ਅੱਛਾ ਜੀ। ਆਹ ਫਿਲਮ ਬਣੀ ਹੋਈ ਨਾ ਜੀ ਉਹ। ਹਾਂਜੀ ਹਾਂਜੀ। ਬਹੁਤ ਚੰਗਾ ਲੱਗਿਆ ਜੀ ਆਪਾਂ ਨੂੰ ਤੇ ਅੱਜ ਗੁਰੂ ਦੀ ਨਗਰੀ ਤੇ ਆਏ ਹੋਏ, ਪਹੁੰਚੇ ਹੋਏ ਨੇ ਅੱਜ।
ਹਾਂਜੀ, ਠੀਕ ਹੈ ਜੀ, ਚੰਗਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਗੋਬਿੰਦ।